ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਭਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਤੇ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ।
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ, ਟੈਨਸ਼ਨ ਪੁੱਤ ਹੁੰਦੀ, ਅਸੀਂ ਆਖਿਆ ਖਰੇ ਕੀ ਵੀ ਹੋਣੇ ਨਾਲ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਉਤਰਿਆ ਨੇ ਵੀ ਹੋਰ ਕੀ ਹੈ।
ਤੇ ਬਹੁਤ ਕੁਝ ਕਰਦੇ ਨੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ ਹਾਂ।
ਤੇ ਇਹ ਜਿਹੜੀ ਜਿਮਨੀ ਚੋਣ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੋਣਾ,
ਹਾਂ ਹਾਂ, ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ।
ਹਾਂ ਹਾਂ ਹਾਂ।
ਮਾਲਕ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਭਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਤੇ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ।
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ, ਟੈਨਸ਼ਨ ਪੁੱਤ ਹੁੰਦੀ, ਅਸੀਂ ਆਖਿਆ ਖਰੇ ਕੀ ਵੀ ਹੋਣੇ ਨਾਲ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਉਤਰਿਆ ਨੇ ਵੀ ਹੋਰ ਕੀ ਹੈ।
ਤੇ ਬਹੁਤ ਕੁਝ ਕਰਦੇ ਨੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ ਹਾਂ।
ਤੇ ਇਹ ਜਿਹੜੀ ਜਿਮਨੀ ਚੋਣ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੋਣਾ,
ਹਾਂ ਹਾਂ, ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ।
ਹਾਂ ਹਾਂ ਹਾਂ।
ਮਾਲਕ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਭਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਤੇ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ।
ਤੇ ਇਹ ਜਿਹੜਾ ਚਾਚਾ ਆਪਣਾ ਭਾਈ ਸਾਹਿਬ ਦਾ ਚਾਚਾ ਰਣਜੀਤ ਸਿੰਘ,
ਹਾਂ,
ਤੇ ਉਹਦੇ ਵੀ ਸਾਈਨ ਕਰਾਏ ਸੀ ਤੇ ਉਹਦੇ ਤੇ ਵੀ ਇਲਜ਼ਾਮ ਇਹਨਾਂ ਇਹ ਹੀ ਲਾਇਆ ਹੈ, ਉਹ ਵੀ ਆ ਚੱਲਦਾ ਪਿਆ ਸੀ।
ਹਾਂ।
ਤੇ ਇਹ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹਨਾਂ ਨੇ ਚਾਚੇ ਤੇ ਵੀ ਇਲਜ਼ਾਮ ਲਾਏ ਨੇ।
ਹਾਂ ਹਾਂ ਟੈਨਸ਼ਨ ਪਤਾ ਹੁੰਦੀ, ਅਸੀਂ ਆਖਿਆ ਖਰੇ ਕੀ ਵੀ ਹੋਣੇ ਨਾਲ ਆ ਟੈਨਸ਼ਨ ਤਾਂ ਆਉਂਦੀ ਵੀ ਇਹਨਾਂ ਖਰੇ ਕੀ ਹੁਣ ਵੀ ਤੋਹਫਾ ਤੋਲਣਾ ਉਤਰਿਆ ਨੇ ਵੀ ਹੋਰ ਕੀ ਹੈ।
ਤੇ ਬਹੁਤ ਕੁਝ ਕਰਦੇ ਨੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂ ਹਾਂ।
ਤੇ ਇਹ ਜਿਹੜੀ ਜਿਮਨੀ ਚੋਣ ਇੱਥੋਂ ਵਾਲੀ ਆਪਣੀ ਤਰਨ ਤਾਰਨ ਵਾਲੀ ਹੋਣਾ,
ਹਾਂ ਹਾਂ ਠੀਕ ਆ।
ਜਿਹੜੀ ਜਿਮਨੀ ਚੋਣ ਤਰਨ ਤਾਰਨ ਵਾਲੀ, ਉਹਦੇ ਕਰਕੇ ਵੀ ਕਰਦੇ ਨੇ। ਤੇ ਪਰ ਮਾਝੇ ਵਾਲਿਆਂ ਨੇ ਗੁਰੂ ਨੇ ਐਤਕੀ ਕਿਰਪਾ ਕਰਾ ਦੇਣੀ ਤੇ ਮਾਝੇ ਵਾਲਿਆਂ ਨੇ ਝੰਡੇ ਦੇਣੇ ਗੱਡ।
ਹਾਂ ਹਾਂ
ਤੇ ਕੋਈ ਨਹੀਂ, ਮਾਝੇ ਵਾਲੇ ਜਿਹੜੇ ਨੇ ਉਹ ਵੀ ਜ਼ੁਲਮ ਦੇ ਉਲਟ ਹੀ ਖੜਦੇ ਹੁੰਦੇ ਨੇ।
ਹਾਂ ਹਾਂ ਹਾਂ
ਮਾਤਾ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ ਚੱਲਦੀ ਪਈ ਹੈ ਕਿ ਮੰਤਰੀ ਨੇ ਕਿਹਾ ਹੈ ਕਿ ਭਾਈ ਸਾਹਿਬ ਨਸ਼ਾ ਖਾਂਦਾ ਸੀ,
ਹਾਂ ਹਾਂ ਹਾਂ।
ਇਹ ਬਿਲਕੁਲ ਝੂਠੀ ਗੱਲ ਹੈ ਨਾ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਨਾ ਤੇ ਕੁੱਟ ਮਾਰ ਕਰਕੇ ਉੱਥੇ ਸਾਡੇ ਤੋਂ ਮੰਨ ਲਓ ਦਸਤਖਤ ਕਰਾਏ ਸੀ, ਖਾਲੀ ਕਾਗਜ਼ਾਂ ਦੇ ਵੀ ਉਹਨਾਂ ਨੇ ਕਰਾਏ ਸੀ ਤੇ ਵਾਹਵਾ ਕਾਗਜ਼ਾਂ ਦੇ ਉਹਨਾਂ ਨੇ ਸਾਈਨ ਕਰਾਏ ਸੀ।
ਹਾਂ। ਸਤਿ ਸ੍ਰੀ ਅਕਾਲ ਪੁੱਤ।
ਮੈਂ ਕਿਹਾ ਕਿ ਉਹ ਜਿਹੜੀ ਨਾ ਆ ਜਿਹੜੀ ਆਡੀਓ ਜੀ ਪਾਈ ਟੀਵੀ ਤੇ।